ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਜ ਬੈਠੀ ਪਾਵਨ ਪਵਿੱਤਰ ਹਜੂਰੀ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸੱਜ ਬੈਠੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਓ। ਆਪ ਜੀ ਦੇ ਸਾਹਮਣੇ ਦਸ ਮਿੰਟ ਵਾਸਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਮੁਖ ਤੋਂ ਉਚਾਰੇ ਹੋਏ ਬਚਨ ਆਪਾਂ ਆਪ ਜੀ ਦੇ ਸਾਹਮਣੇ ਸਾਂਝੇ ਕਰਨੇ ਹਨ। ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਪਿਆਰ ਦਾ ਸਬੂਤ ਦਿਓ। ਆਓ ਸਭ ਤੋਂ ਪਹਿਲਾਂ ਆਪਾਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦਸਮ ਪਾਤਸ਼ਾਹ, ਜਿਨ੍ਹਾਂ ਦਾ ਬੁਲਾਇਆ ਹੋਇਆ ਨਾਅਰਾ ਆਪਾਂ ਬੁਲੰਦ ਕਰੀਏ। ਬੁਲਾਓ ਗੱਜ ਵੱਜ ਕੇ ਫਤਿਹ, ਫਤਿਹ ਦਾ ਜਵਾਬ ਫਤਿਹ ਵਿੱਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਨੇ ਇਹ ਤਾਂ ਨਾਮ ਜਹਾਜ਼ ਬਣਾਇਆ। ਗੁਰੂ ਅਰਜਨ ਸਾਹਿਬ ਨੇ ਇਹ ਤਾਂ ਨਾਮ ਜਹਾਜ਼ ਬਣਾਇਆ। ਵਿੱਚ ਲਿਖਿਆ ਇਸ ਦੇ ਜੋ ਧੁਰ ਦਾ ਫੁਰਮਾਨ ਸੀ ਆਇਆ। ਗੁਰੂ ਅਰਜਨ ਸਾਹਿਬ ਨੇ ਇਹ ਤਾਂ ਨਾਮ ਜਹਾਜ਼ ਬਣਾਇਆ। ਵਿੱਚ ਲਿਖਿਆ ਇਸ ਦੇ ਜੋ ਧੁਰ ਦਾ ਫੁਰਮਾਨ ਸੀ ਆਇਆ। ਇਹ ਵਸਤ ਅਮੋਲਕ ਹੈ, ਸੋਹਣੀ ਇਹ ਰਤਨਾਂ ਦੀ ਖਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਓ ਜੀ ਜੋ ਇਸ ਦਾ ਪ੍ਰੇਮੀ ਹੈ, ਜੋ ਇਸ ਦਾ ਪ੍ਰੇਮੀ ਹੈ, ਉਸ ਦੇ ਅੰਦਰ ਵਾਸ ਕਰਾਉਂਦੀ। ਦੁੱਖ ਦਰਦ ਕਲੇਸ਼ਾਂ ਨੂੰ ਇਹ ਤਾਂ ਲੱਖਾਂ ਰੋਗ ਗਵਾਉਂਦੀ। ਸਭ ਬਦੀਆਂ ਛੱਡ ਕੇ ਤੇ ਜਪ ਲੈ ਨਾਮ ਗੁਰਾਂ ਦਾ ਪ੍ਰਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਸੀ ਭਾਈ ਲਹਿਣੇ ਨੇ ਗੁਰੂ ਨਾਨਕ ਦੀ ਸੇਵਾ ਕੀਤੀ। ਸੀ ਭਾਈ ਲਹਿਣੇ ਨੇ ਗੁਰੂ ਨਾਨਕ ਦੀ ਸੇਵਾ ਕੀਤੀ। ਹੁਕਮ ਮੰਨੇ ਪ੍ਰਵਾਨ ਹੋਵੇ, ਸੱਚੀ ਸਤਿਗੁਰ ਨਾਲ ਪ੍ਰੀਤੀ। ਸੁਣ ਬਾਣੀ ਸਤਿਗੁਰ ਦੇ, ਵਿੱਚ ਨਾਨਕ ਜੋਤ ਸਮਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ।
ਕਲ ਜੁਗ ਤੋਂ ਬਚਣੇ ਲਈ ਸਤਿਗੁਰ ਨਾਮ ਜਹਾਜ਼ ਬਣਾਇਆ। ਕਲ ਜੁਗ ਤੋਂ ਬਚਣੇ ਲਈ ਸਤਿਗੁਰ ਨਾਮ ਜਹਾਜ਼ ਬਣਾਇਆ। ਭਵ ਜਲ ਤੋਂ ਲੰਘਣੇ ਨੂੰ ਵਿੱਚ ਸਿੱਖ ਪਰਿਵਾਰ ਪਹੁੰਚਾਇਆ। ਓ ਰਸਤਾ ਵਾਲ ਬਰੀਕੀ ਹੈ, ਕੱਢੂ ਬੰਦਿਆ ਇਸ ਦੇ ਥਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਉਹ ਪਿੰਗਲਾ ਪਰਬਤ ਝਾੜ ਦੇਵੇ, ਪਿੰਗਲਾ ਪਰਬਤ ਝਾੜ ਦੇਵੇ। ਥਲ ਬਣ ਜੇ ਸੁੰਦਰ ਬਗੀਚਾ, ਬ੍ਰਹਮਤ ਦੀ ਗੰਗਾ ਜੀ ਬਗਦੀਆਂ ਕੇ ਜੀ। ਗੁੰਗਾ ਪੜ ਸੁਣਾਵੇ ਗੀਤਾ, ਤੋਤੇ ਵਾਂਗ ਪਟਾਕੇ ਜੀ। ਪੰਡਤਾਂ ਤਾਈਂ ਆਵਾਜ਼ ਪਹੁੰਚਾਉਣੀ, ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਟਿੱਬੇ ਨਦੀਆਂ ਦੇ ਖਾਲੇ ਜੀ, ਕਰਨੀ ਪਲਾਂ ਦੇ ਵਿੱਚ ਅਗਵਾਈ। ਤੇਜ ਵਹਿਣ ਜੋ ਚੱਲਦੇ ਨੇ, ਦਿੰਦੀ ਉਹਨਾਂ ਦੇ ਮੂੰਹ ਪਵਾਈ। ਨਾ ਡੁੱਬਣ ਦਿੰਦੀ ਹੈ, ਭਾਵੇਂ ਹੋਵਣ ਡੂੰਘੇ ਪਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਜੋ ਜਪਦਾ ਇਸ ਨੂੰ ਹੈ, ਜੋ ਜਪਦਾ ਇਸ ਨੂੰ ਹੈ, ਉਸ ਦੇ ਅੰਦਰ ਪ੍ਰੇਮ ਹੁਲਾਰਾ। ਜਾ ਮਿਲੇ ਪ੍ਰੇਮੀ ਜੀ, ਸੁੰਦਰ ਸਾਗਰ ਹੋਵੇ ਖਾਰਾ। ਦੇਵੀ ਮਾਨ ਨਿਮਾਣੇ ਨੂੰ ਤਾਣ ਨਿਤਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਜੀ ਇਸੇ ਬਾਣੀ ਨੂੰ ਜੀ ਇਸੇ ਬਾਣੀ ਨੂੰ ਪੜਿਆ ਭਗਤ ਕਬੀਰ ਜੁਲਾਹੇ। ਨਾਮ ਦੇਵ ਤੇ ਧੰਨੇ ਨੇ ਹੈ ਸੀ ਜਪਿਆ ਮਨ ਚਿਤ ਲਾ ਕੇ। ਜੋ ਪ੍ਰਤੱਖ ਗੁਸਾਈ ਨੇ ਕੀਤੀ ਪਲਾਂ ਦੇ ਵਿੱਚ ਚਰਾਈ, ਕੀਤੀ ਗਊਆਂ ਤਾਹੀਂ ਚਰਾਈ। ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਭਵ ਸਾਗਰ ਪਾਰ ਕਰੇ, ਪੜ੍ਹ ਲੋ ਧੁਰ ਕੀ ਸੱਚੀ ਬਾਣੀ। ਪੜ੍ਹ ਲੋ ਧੁਰ ਕੀ ਸੱਚੀ ਬਾਣੀ।
ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਜ ਬੈਠੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਜੀ ਨੇ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜੋ ਕਿ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੇ ਬਾਰੇ ਆਪ ਜੀ ਨੇ ਕਵਿਤਾ ਸ਼ਰਵਣ ਕੀਤੀ। ਆਓ ਹੁਣ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਜੀ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ, ਜੋ ਕਿ ਮਹਾਨ ਬਹੁਤ ਸੁੰਦਰਤਾ ਦੇ ਨਾਲ ਆਪ ਜੀ ਨੂੰ ਕਥਾ ਦੇ ਰਾਹੀਂ ਨਿਹਾਲ ਕਰਨਗੇ। ਅੱਧੇ ਘੰਟੇ ਵਾਸਤੇ ਪਿਆਰ ਸਤਿਕਾਰ ਦੇ ਨਾਲ ਬੈਠ ਕੇ ਪਾਵਨ ਹਜ਼ੂਰੀ ਦੇ ਅੰਦਰ ਆਪ ਜੀ ਕਥਾ ਸਰਵਣ ਕਰੋ ਜੀ। ਆਓ ਜੀ ਬਾਬਾ ਜੀ, ਬਾਬਾ ਗੁਰਿੰਦਰ ਸਿੰਘ ਜੀ ਆਪ ਜੀ ਨੂੰ ਅੱਧੇ ਘੰਟੇ ਵਾਸਤੇ ਨਿਹਾਲ ਕਰਨਗੇ। ਆਓ ਫਤਿਹ ਬੁਲਾਈਏ, ਸਤਿਗੁਰਾਂ ਦਾ ਬੁਲਾਇਆ ਹੋਇਆ ਨਾਰਾ ਆਪਾਂ ਬੁਲੰਦ ਕਰੀਏ। ਬੁਲਾਓ ਗੱਜ ਵੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।